ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਹੈ ਸਭ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਣਾ ਰਹੇ ਹਾਂ ਬਰਗਰ। ਤੇ ਬਰਗਰ ਬਣਾਉਣ ਲਈ ਆਪਣੇ ਕੋਲੇ ਸਾਰਾ ਸਮਾਨ ਤਿਆਰ ਕੀਤਾ ਪਿਆ, ਪਿਆਜ਼, ਟਮਾਟਰ ਤੇ ਇੱਧਰ ਆਲੂ ਫਰਾਈ ਹੋ ਰਹੇ ਆ। ਤੇ ਸਭ ਤੋਂ ਪਹਿਲਾਂ ਮੈਂ ਆਪਦੇ ਵਾਸਤੇ ਤਿਆਰ ਕਰਵਾਉਂਗੀ, ਤੇ ਕਿਉਂਕਿ ਮੈਂ ਬਿਲਕੁਲ ਵੈਜ ਖਾਣਾ ਆ, ਇਸ ਕਰਕੇ ਪਹਿਲਾਂ ਮੈਂ ਬਣਾਉਂਗੀ। ਤੇ ਇਹਨੂੰ ਆਪਾਂ ਮਸ਼ੀਨ ਦੇ ਵਿੱਚ ਹਲਕਾ ਜਿਹਾ ਗਰਮ ਕਰ ਲੈਣਾ ਆ, ਥੋੜ੍ਹੇ ਕ੍ਰਿਸਪੀ ਹੋ ਜਾਂਦੇ ਆ, ਖਾਣ 'ਚ ਟੇਸਟੀ ਲੱਗਦੇ ਆ। ਤੇ ਜਾਂ ਆਪਾਂ ਤਵੇ ਤੇ ਵੀ ਹਲਕਾ ਜਿਹਾ ਤੇਲ ਲਾ ਕੇ ਤੇ ਉੱਤੇ ਵੀ ਗਰਮ ਕਰ ਸਕਦੇ ਆ। ਤੇ ਲਓ ਜੀ, ਸਭ ਤੋਂ ਪਹਿਲਾਂ ਮੇਰੇ ਵਾਸਤੇ ਬਰਗਰ ਤਿਆਰ ਹੋ ਰਿਹਾ। ਇਸ ਤੇ ਆਪਾਂ ਲਾ ਲਈ ਹੈ ਟੋਮੈਟੋ ਸੌਸ, ਵਿੱਚ ਆਲੂ ਪਾ ਲਏ ਆ, ਜਾਂ ਆਪਾਂ ਆਲੂ ਵਾਲੀ ਟਿੱਕੀ ਵੀ ਬਣਾ ਕੇ ਪਾ ਸਕਦੇ ਆ, ਉਹ ਵੀ ਬਹੁਤ ਟੇਸਟੀ ਹੁੰਦੀ ਆ। ਤੇ ਪਿਆਜ਼, ਟਮਾਟਰ ਤੇ ਲੈਟਸ ਤੇ ਚੀਜ਼, ਇਹ ਚੀਜ਼ਾਂ ਪਾਈਆਂ ਮੈਂ। ਵੈਸੇ ਇਹਨਾਂ ਨੇ ਚਿਕਨ ਵਾਲੀ ਟਿੱਕੀ ਫਰਾਈ ਕੀਤੀ ਹੋਈ ਆ, ਉਹ ਪਾ ਕੇ ਖਾਣੀ ਆ, ਇਸ ਕਰਕੇ ਮੈਂ ਪਹਿਲਾਂ ਹੀ ਆਪਦੇ ਵਾਸਤੇ ਤਿਆਰ ਕਰਵਾ ਲਿਆ। ਤੇ ਲਓ ਜੀ, ਚੀਜ਼ ਪਾਤੀ ਆਪਾਂ। ਬਾਕੀ ਜੋ ਵੀ ਆਪਾਂ ਆਪਣੀ ਮਨਪਸੰਦ ਦਾ ਨਿਊਡਲ ਵੀ ਪਾ ਸਕਦੇ ਹਾਂ, ਕਈ ਨਿਊਡਲ ਪਾ ਕੇ ਵੀ ਖਾਂਦੇ ਆ, ਉਹ ਵੀ ਟੇਸਟੀ ਹੁੰਦੇ ਆ। ਤੇ ਅੱਜ ਕਹਿੰਦੇ ਵੀ ਬਰਗਰ ਹੀ ਖਾਣੇ ਆ, ਤੇ ਮੈਂ ਕਿਹਾ ਚਲੋ ਕਿਉਂ ਨਹੀਂ, ਅੱਜ ਆਪਾਂ ਬਰਗਰ ਹੀ ਬਣਾ ਲੈਂਦੇ ਆ। ਤੇ ਅੱਜ ਪਰੌਂਠੇ ਨਹੀਂ ਬਣਾਏ ਹੈਗੇ, ਕਿਉਂਕਿ ਸਾਰੇ ਘਰੇ ਸੀਗੇ। ਫਿਰ ਸੰਡੇ ਨੂੰ ਐ ਹੁੰਦਾ ਵੀ ਕੋਈ ਨਵੀਂ ਚੀਜ਼ ਬਣਾ ਕੇ ਖਾਈਏ, ਸਾਰੇ ਘਰੇ ਹੁੰਦੇ ਆ, ਤੇ ਇਸ ਕਰਕੇ ਆਪਾਂ ਅੱਜ ਬਰਗਰ ਹੀ ਬਣਾ ਲਏ। ਤੇ ਲਓ ਜੀ, ਇੱਧਰ ਬਰਗਰ ਆਪਣਾ ਤਿਆਰ ਹੈ। ਤੇ ਇਹਨੂੰ ਵੀ ਆਪਾਂ ਹੁਣ ਫਿਰ ਦੁਬਾਰੇ ਮਸ਼ੀਨ 'ਚ ਗਰਮ ਹੋਣ ਵਾਸਤੇ ਲਾ ਦਿੰਨੇ ਆ। ਨਾਲੇ ਤਾਂ ਥੋੜ੍ਹੀ ਚੀਜ਼ ਮੈਲਟ ਹੋ ਜੂਗੀ, ਨਾਲੇ ਹੋਰ ਥੋੜ੍ਹਾ ਕ੍ਰਿਸਪੀ ਹੋ ਜੂਗਾ, ਤੇ ਚੀਜ਼ ਮੈਲਟ ਹੋਈ ਹੋਵੇ ਤਾਂ ਹੋਰ ਵੀ ਟੇਸਟੀ ਹੁੰਦਾ। ਤੇ ਲਓ ਜੀ, ਇੱਧਰ ਹੁਣ ਆਪਣੇ ਹੋਣ ਲੱਗੀ ਹੈ ਸ਼ਾਮ ਦੇ ਖਾਣੇ ਦੀ ਤਿਆਰੀ ਹੈ। ਮੈਂ ਚੁੱਲ੍ਹਾ ਬਣਾਇਆ ਸੀ ਪਹਿਲਾਂ, ਵੀਡੀਓ 'ਚ ਦਿਖਾਇਆ ਸੀ ਜਦੋਂ ਮੈਂ ਬਣਾਇਆ, ਤੇ ਵਧੀਆ ਬਣਿਆ। ਯਾਨੀ ਕਿ ਮੈਨੂੰ ਐ ਸੀ ਵੀ ਅੱਗ ਬਾਲਣ ਤੋਂ ਬਾਅਦ ਇਹਦੀ ਮਿੱਟੀ ਜਿਹੜੀ ਉਹ ਕਰੈਕ ਨਾ ਹੋ ਜੇ, ਪਰ ਨਹੀਂ, ਵਧੀਆ ਬਣਿਆ। ਤੇ ਕਹਿੰਦੇ ਵੀ ਅੱਜ ਭੜਥਾ ਬਣਾਉਣਾ ਤੇ ਉਹ ਵੀ ਚੁੱਲ੍ਹੇ ਤੇ ਬਣਾਵਾਂਗੇ। ਤੇ ਬੈਂਗਣ ਵੀ ਫਿਰ ਮੈਂ ਇੱਥੇ ਭੁੰਨ ਲਏ ਸੀ ਅੱਗ ਬਾਲ ਕੇ। ਪਹਿਲਾਂ ਮੇਰੀ ਸਲਾਹ ਸੀ ਵੀ ਚਲੋ ਗੈਸ ਤੇ ਭੁੰਨ ਲੈਂਦੇ ਆ, ਸੌਖੇ ਭੁੱਜ ਜਾਣਗੇ, ਪਰ ਕਹਿੰਦੇ ਨਹੀਂ ਵੀ ਅੱਗ ਬਾਲੀ ਹੈ ਤੇ ਇੱਥੇ ਹੀ ਭੁੰਨੋ। ਤੇ ਕਹਿੰਦੇ ਵੀ ਇਹਦੀ ਜਿਹੜੀ ਮਹਿਕ ਆ ਮੁੜ ਕੇ ਬਹੁਤ ਵਧੀਆ ਆਉਂਦੀ ਹੈ, ਧੂੰਏਂ ਦੀ ਜਿਹੜੀ ਸਮੈਲ ਆ ਉਹ ਭੜਥੇ 'ਚ ਬੜੀ ਵਧੀਆ ਲੱਗਦੀ ਆ। ਤੇ ਇੱਧਰ ਪਹਿਲਾਂ ਮੈਂ ਦੋ ਭੁੰਨ ਲਏ ਸੀਗੇ ਤੇ ਬਹੁਤ ਵਧੀਆ ਭੁੱਜੇ ਵੀ, ਤੇ ਹੁਣ ਇੱਕ ਰਹਿ ਗਿਆ ਤੇ ਉਹ ਵੀ ਆਪਾਂ ਉੱਤੇ ਰੱਖ ਕੇ ਤੇ ਇਹਨੂੰ ਭੁੰਨ ਲੈਂਦੇ ਆ। ਤੇ ਨਾਲ ਹੀ ਫਿਰ ਮੈਂ ਮਸਾਲਾ ਤਿਆਰ ਕਰਨ ਲੱਗ ਗਈ ਸੀਗੀ, ਪਿਆਜ਼, ਲਸਣ, ਅਦਰਕ ਵਗੈਰਾ। ਤੇ ਇਹ ਆਪਾਂ ਨਾਲ ਨਾਲ ਛਿੱਲੀ ਜਾਂਦੇ ਸੀ, ਕਿਉਂਕਿ ਸਰਦੀਆਂ ਦਾ ਟਾਈਮ ਆ ਤੇ ਅੱਗ ਕੋਲੇ ਬਹਿ ਕੇ ਜਦੋਂ ਵੀ ਆਪਾਂ ਕੰਮ ਕਰਦੇ ਹਾਂ ਤੇ ਵਧੀਆ ਲੱਗਦਾ ਹੈ। ਗਰਮੀਆਂ ਤਾਂ ਚਲੋ ਨਹੀਂ ਬਹਿ ਹੁੰਦਾ। ਤੇ ਲਓ ਜੀ, ਇੱਧਰ ਆਪਾਂ ਪਤੀਲਾ ਰੱਖਤਾ ਤੇ ਬੈਂਗਣ ਮੈਂ ਛਿੱਲ ਕੇ ਕੱਟ ਲਏ ਸੀਗੇ, ਤੇ ਹੁਣ ਇਹ 'ਚ ਪਾਤਾ ਆਪਾਂ ਤੇਲ। ਤੇ ਵੈਸੇ ਤਾਂ ਵਧੀਆ ਲੱਗਦਾ ਹੈ, ਚਲੋ ਆਪਾਂ ਚੁੱਲ੍ਹੇ ਤੇ ਵੀ ਖਾਣਾ ਬਣਾਉਣੇ ਆ ਜਦੋਂ, ਤੇ ਪਰ ਠੰਡ 'ਚ ਆਪਾਂ ਨਹੀਂ ਬਣਾ ਸਕਦੇ ਕਿਉਂਕਿ ਬਰਸਾਤਾਂ ਬਹੁਤ ਹੁੰਦੀਆਂ ਇੱਥੇ, ਇਸ ਕਰਕੇ ਵੀ ਜਦੋਂ ਚਲੋ ਧੁੱਪ ਹੁੰਦੀ ਹੈ ਤੇ ਉਦੋਂ ਆਪਾਂ ਇੱਥੇ ਹੀ ਬਣਾਇਆ ਕਰਾਂਗੇ। ਤੇ ਮੈਂ ਪਹਿਲਾਂ ਜੀਰਾ ਪਾਤਾ ਸੀਗਾ ਤੇ ਪਿਆਜ਼, ਜੀਰਾ ਵਾਹਵਾ ਸਾਰਾ ਪਾਇਆ ਸੀਗਾ ਕਿਉਂਕਿ ਭੜਥੇ 'ਚ ਵਧੀਆ ਲੱਗਦੀ ਖੁਸ਼ਬੂ ਜੀਰੇ ਦੀ। ਤੇ ਇੱਧਰ ਪਿਆਜ਼, ਨਾਲ ਹੀ ਅਦਰਕ, ਲਸਣ ਤੇ ਸਾਰਾ ਕੁਝ ਆਪਾਂ ਭੁੰਨ ਲਿਆ। ਤੇ ਚੁੱਲ੍ਹੇ 'ਤੇ ਤਾਂ ਵੈਸੇ ਵੀ ਮਸਾਲਾ ਜਿਹੜਾ ਆਪਾਂ ਤੜਕਾ ਭੁੰਨਦੇ ਹਾਂ ਛੇਤੀ ਭੁੱਜ ਜਾਂਦਾ, ਗੈਸ 'ਤੇ ਹਜੇ ਟਾਈਮ ਲੱਗਦਾ ਆ। ਤੇ ਇਹ 'ਚ ਆਪਾਂ ਨੋਰਮਲ ਮਸਾਲੇ ਪਾਤੇ, ਨਮਕ, ਮਸਾਲਾ ਤੇ ਹਲਦੀ। ਤੇ ਲਓ ਜੀ, ਇਹ 'ਚ ਮਸਾਲੇ ਵਗੈਰਾ ਪਾਉਣ ਤੋਂ ਬਾਅਦ ਫਿਰ ਮੈਂ ਟਮਾਟਰਾਂ ਦੀ ਸੌਸ ਜਿਹੜੀ ਉਹ ਪਾਤੀ ਸੀਗੀ। ਤੇ ਮੈਂ ਟਮਾਟਰ ਨਹੀਂ ਕੱਟ ਕੇ ਪਾਏ ਤਾਜ਼ੇ ਜਿਹੜੇ ਆ, ਇਹ ਸੌਸ ਅਸੀਂ ਆਪਦੇ ਘਰ ਦੀ ਬਣਾ ਕੇ ਰੱਖੀ ਹੋਈ ਆ ਟਮਾਟਰਾਂ ਦੀ। ਤੇ ਲਓ ਜੀ, ਇਹ 'ਚ ਮੈਂ ਅੱਧੀ ਤੋਂ ਜ਼ਿਆਦਾ ਜਿਹੜੀ ਸ਼ੀਸ਼ੀ ਉਹ ਪਾਤੀ ਹੈ, ਜਾਂ ਆਪਾਂ ਫਰੈਸ਼ ਟਮਾਟਰ ਵੀ ਕੱਟ ਕੇ ਪਾ ਸਕਦੇ ਹਾਂ ਭੜਥੇ 'ਚ, ਤਾਂ ਟਮਾਟਰ ਥੋੜ੍ਹੇ ਜ਼ਿਆਦਾ ਹੋਣ ਤੇ ਵਧੀਆ ਲੱਗਦੇ ਆ। ਤੇ ਨਾਲ ਹੀ ਮੈਂ ਪਾਤੀ ਸੀ ਇੱਧਰ ਪੀਸੀ ਹੋਈ ਮਿਰਚ, ਲਾਲ ਤੇ ਹਰੀਆਂ ਮਿਰਚਾਂ ਆਪਾਂ ਮਿਕਸ ਕਰਕੇ ਪੀਸੀਆਂ ਹੋਈਆਂ ਆ, ਪਾਊਡਰ ਵਾਲੀਆਂ ਨਹੀਂ, ਦੂਜੀ ਲਾਲ ਮਿਰਚ ਜਿਹੜੀ ਹੁੰਦੀ ਆ। ਤੇ ਲਾਲ ਮਿਰਚ ਵੀ ਪਾ ਸਕਦੇ ਆ, ਤੇ ਪਰ ਆਪਾਂ ਇਹ ਪੀਸੀ ਹੋਈ ਪਾਤੀ ਤੇ ਨਾਲ ਹੁਣ ਪਾਤੇ ਬੈਂਗਣ। ਤੇ ਜਿੱਦਾਂ ਹੀ ਮੈਂ ਬੈਂਗਣ ਪਾਏ ਤੇ ਇੰਨੀ ਸੋਹਣੀ ਖੁਸ਼ਬੂ ਆਈ ਉਹਨਾਂ ਚੋਂ, ਕਿਉਂਕਿ ਚੁੱਲ੍ਹੇ 'ਤੇ ਭੁੰਨੇ ਆ ਤੇ ਉਹ 'ਚੋਂ ਧੂੰਏਂ ਦੀ ਖੁਸ਼ਬੂ ਬੜੀ ਸੋਹਣੀ ਲੱਗਦੀ ਆ। ਤੇ ਲਓ ਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਇੱਧਰ ਹਨੇਰਾ ਵੀ ਹੋ ਗਿਆ ਸੀਗਾ। ਤੇ ਪਰ ਅੱਜ ਮੌਸਮ ਬਹੁਤ ਵਧੀਆ ਸੀਗਾ, ਨਾ ਅੱਜ ਮੀਂਹ ਸੀਗਾ ਤੇ ਠੰਡ ਵੀ ਠੀਕ ਹੀ ਸੀ, ਮਤਲਬ ਬਾਹਰ ਆਪਾਂ ਬਹਿ ਵੀ ਸਕਦੇ ਸੀਗੇ। ਤੇ ਵਧੀਆ ਲੱਗਦਾ ਵੈਸੇ ਤਾਂ ਚੁੱਲ੍ਹੇ 'ਤੇ cooking ਕਰਦੇ ਹਾਂ, ਪਰ ਹੁਣ ਇੱਥੇ ਸਾਡੇ 3-4 ਮਹੀਨੇ ਠੰਡ ਹੁੰਦੀ ਆ ਤੇ ਬਰਸਾਤ ਹੀ ਹੁੰਦੀ ਆ ਲਗਾਤਾਰ, ਤੇ ਜ਼ਿਆਦਾ ਆਪਾਂ cooking ਵੀ ਨਹੀਂ ਕਰ ਸਕਦੇ ਬਾਹਰ। ਤੇ ਲਓ ਜੀ, ਇੱਧਰ ਮੈਂ ਆਪਣੇ ਘਰ ਦਾ ਧਨੀਆ ਲਿਆਂਦਾ ਸੀ ਕੱਟ ਕੇ ਤੇ ਉਹਨੂੰ ਛਾਂਟ ਲਿਆ ਧੋ ਕੇ, ਤੇ ਹੁਣ ਆਪਾਂ ਬਰੀਕ ਬਰੀਕ ਕੱਟ ਕੇ ਪਾ ਦਿੰਨੇ ਆ ਵਿੱਚ। ਤੇ ਧਨੀਆ ਵੀ ਪਾਤਾ ਬਰੀਕ ਬਰੀਕ ਕੱਟ ਕੇ। ਤੇ ਲਓ ਜੀ, ਇੱਧਰ ਆਪਣੇ ਭੜਥਾ ਤਿਆਰ ਹੈ ਬਿਲਕੁਲ ਤੇ ਬਣ ਗਿਆ ਹੈ। ਤੇ ਧਨੀਏ ਨੂੰ ਵੀ ਆਪਾਂ ਮਿਕਸ ਕਰ ਦਿੰਨੇ ਆ। ਤੇ ਬਾਕੀ ਹੁਣ ਖਾ ਕੇ ਦੇਖਣਗੇ ਕਿੱਦਾਂ ਦਾ ਲੱਗਿਆ, ਕਿੱਦਾਂ ਦਾ ਨਹੀਂ, ਚੁੱਲ੍ਹੇ 'ਤੇ ਬਣਾਉਣ ਦਾ ਤੇ ਗੈਸ 'ਤੇ ਬਣਾਉਣ ਦਾ ਕੀ ਫਰਕ ਹੈ। ਚਲੋ ਠੀਕ ਹੈ ਜੀ, ਮਿਲਦੇ ਅਗਲੀ ਵੀਡੀਓ।